ਹਾਂਜੀ ਬਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਵੀਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਆ ਬਾਈ ਮਿੱਟੀ, ਤੇ ਮਿੱਟੀ ਦਾ ਸਮਾਨ ਸਾਰਾ ਆਪਾਂ ਲਿਆਂਤਾ, ਇੱਟਾਂ ਵੀ ਕੱਢੀਆਂ ਪਈਆਂ, ਜਾ ਇੱਕ ਇੱਟਾਂ ਹੋਰ ਕੱਢ ਲਿਆ। ਤੇ ਇੱਥੇ ਲਿਆ, ਹਾਂ। ਤੇ ਆ ਬਾਈ ਆਪਾਂ ਪਿੱਲੀਆਂ ਇੱਟਾਂ ਪਹਿਲਾਂ ਇਹ ਆਪਾਂ ਕੁੱਟਣੀਆਂ ਤੇ ਉਦੋਂ ਬਾਅਦ ਆਪਾਂ ਸਾਰਾ ਸਮਾਨ ਵਿੱਚ ਪਾਉਣਾ ਤੇ ਕੀ ਕੀ ਸਾਰਾ ਕੁਝ ਪਾਉਣਾ ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਈ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਤਾਂ ਕਿ ਹਰ ਇੱਕ ਭਰਾ ਦਾ ਭਲਾ ਹੋ ਜੇ, ਹਰ ਇੱਕ ਭਰਾ ਦੀ ਮਦਦ ਹੋ ਜੇ ਤੇ ਹਰ ਇੱਕ ਭਰਾ ਦੇ ਕਬੂਤਰ ਵਧੀਆ ਤੰਦਰੁਸਤ ਰਹਿਣ ਤੇ ਬਿਮਾਰੀਆਂ ਤੋਂ ਬਚ ਸਕਣ। ਮਿੱਟੀ ਦਾ ਕੰਮ ਕੀ ਹੈ ਬਈ, ਆਪਾਂ ਮਿੱਟੀ ਬਣਾਉਣੀ ਵੀਰੇ, ਇਹਦੇ ਨਾਲ ਕਬੂਤਰ ਹੈਵੀ ਰਹਿਣਗੇ, ਪੂਰੇ ਵਜ਼ਨਦਾਰ ਰਹਿਣਗੇ, ਪੂਰੇ ਮੋਟੇ ਰਹਿਣਗੇ, ਪੂਰੇ ਐਨ ਚੁਸਤ ਫੁਸਤ ਐਨ ਤੰਦਰੁਸਤ ਰਹਿਣਗੇ। ਜਿਵੇਂ ਆ ਮਾਰਦੇ ਛਾਲਾਂ, ਐਂ ਛਾਲਾਂ ਮਾਰਨਗੇ। ਕਦੇ ਕਬੂਤਰਾਂ ਦੇ ਨੇੜੇ ਕੋਈ ਬਿਮਾਰੀ ਨਹੀਂ ਆਊਗੀ, ਕਦੇ ਕਬੂਤਰ ਢਿੱਲੇ ਮੱਸੇ ਨਹੀਂ ਹੋਣਗੇ, ਕਦੇ ਕਬੂਤਰ ਇਕੱਠੇ ਹੋ ਕੇ ਨਹੀਂ ਬਹਿਣਗੇ। ਤੇ ਬਾਕੀ ਬਈ ਆਪਾਂ ਜੋੜਾ ਲਾਇਆ ਨਵਾਂ ਮੌਜਿਆਂ ਦਾ, ਤੇ ਬਾਕੀ ਆਪਣੇ ਆ ਕਬੂਤਰ ਫਿਰਦੇ ਆ ਜਾਲ ਦੇ ਵਿੱਚ, ਮਾਰਦੇ ਉਡਾਰੀਆਂ। ਤੇ ਅੱਜ ਆਪਾਂ ਫਿਰ ਬਣਾਉਂਦੇ ਆ ਮਿੱਟੀ ਵਧੀਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਭਰਾ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਹਰ ਇੱਕ ਵੀਰ ਦਾ ਭਲਾ ਹੋ ਜੇ। ਕਬੂਤਰਬਾਜ਼ ਭਰਾ ਕਬੂਤਰਬਾਜ਼ ਭਰਾਵਾਂ ਦੇ ਭਰਾ ਹੀ ਹੁੰਦੇ ਆ। ਇਹ ਇੱਥੇ ਬੋਕਰ ਮਾਰ ਲਾ ਬਈ ਥੋੜ੍ਹੀ ਜਿਹੀ, ਲਿਆਈ ਬੋਕਰ।
ਤੂੰ ਲਈ ਫਿਰਦੇ ਉੱਥੇ।
ਆਵੇ ਬਈ ਜਾਲੀ ਓਲੇ। ਹਾਂ, ਜਾਲੀ ਵੱਧ ਗਈ ਸੀ ਆਪਣੀ ਨਹੀਂ। ਤੇ ਆ ਬਾਈ ਮਾਰਨ ਲੱਗੇ ਬੋਕਰ, ਤੇ ਉਦੋਂ ਬਾਅਦ ਫਿਰ ਕੁੱਟਦੇ ਆ। ਇਹ ਕੁੱਟ ਕੇ ਇਹਨੂੰ ਬੱਜਰੀ ਨੂੰ ਐਨ ਚੰਗੀ ਤਰ੍ਹਾਂ ਫਿਰ ਬਣਾਉਂਦੇ ਆ। ਇੱਕ ਆਪਣਾ ਥੱਲੇ ਜਿਹੜਾ ਆਪਣਾ ਕਣਕ ਵਾਲੇ ਡਰੰਮ ਨਹੀਂ ਥੱਲੇ, ਉੱਥੇ ਛਾਨਣਾ ਪਿਆ, ਛਾਨਣਾ ਲਿਆਈਂ ਪਹਿਲਾਂ, ਵੇਖ ਲੈ ਇੱਥੇ ਅੰਦਰ ਤਾਂ ਨਹੀਂ ਪਿਆ, ਉਹਦੇ ਨਾਲ ਛਾਨ ਲਾਂਗੇ। ਤੇ ਚਲੋ ਬਾਈ ਇਹਨੂੰ ਮਾੜਾ ਜਿਹਾ ਕੁੱਟ ਲਈਏ, ਕੁੱਟ ਕੇ ਬਰੀਕ ਕਰਕੇ ਛਾਨਣੇ ਨਾਲ ਕੱਢ ਲਈਏ। ਫੇਰ ਆ ਸਾਰਾ ਸਮਾਨ ਤੁਹਾਨੂੰ ਦੱਸਦੇ ਹਾਂ ਕੀ ਕੀ ਲਿਆਂਤਾ, ਜਿਹੜਾ ਜਿਹੜਾ ਸਮਾਨ ਆਪਾਂ ਪਾਉਣਾ। ਹਾਂ। ਹਾਂਜੀ ਬਾਈ, ਆਪਾਂ ਬਣਾਈ ਜਾਂਦੇ, ਇੱਟਾਂ ਭੰਨੀ ਜਾਂਦੇ, ਪਿੱਲੀਆਂ ਇੱਟਾਂ ਭੰਨ ਕੇ ਚੂਰਾ ਬਣਾਈ ਜਾਂਦੇ ਆ। ਤੇ ਬਾਕੀ ਆ ਰਹਿੰਦਾ ਖੁੰਦਾ ਮਿਕਸੀ ਵਿੱਚ ਦੀ ਕੱਢ ਕੇ ਪਾਊਡਰ ਬਣਾ ਲਾਂਗੇ। ਤੇ ਆ ਤੁਹਾਨੂੰ ਬਾਈ ਵਿਖਾਉਂਦਾ ਬਾਈ ਆਪਣੇ ਨਾਲ ਦਾ। ਮੈਂ ਭੰਨ ਕੇ ਬਸ ਆਪਾਂ ਚੰਗੀ ਤਰ੍ਹਾਂ ਇਹਦਾ ਬਣਾ ਲੈਣਾ ਪਾਊਡਰ, ਜਿਵੇਂ ਹੁਣ ਆਹ ਤੋੜ ਜਾਂਦੇ ਬਈ। ਉਦੋਂ ਬਾਅਦ ਮਿਕਸੀ ਵਿੱਚ ਦੀ ਕੱਢ ਲਾਂਗੇ, ਫਿਰ ਪਾਊਡਰ ਹੋ ਜੂ ਜਮਾਂ ਇਹ। ਇੰਨਾ ਕੁ ਤਾਂ ਮਿਕਸੀ ਨੇ ਭੰਨ ਹੀ ਦੇਣਾ। ਮਿਕਸੀ ਕਾਹਦੇ ਵਾਸਤੇ ਰੱਖੀ ਆਪਾਂ, ਹਨਾ? ਬਣਾ ਕੇ ਪਾਊਡਰ ਫੇਰ ਪਾਵਾਂਗੇ ਵਿੱਚ ਸਮਾਨ ਉਹਨਾਂ ਦੇ, ਫੇਰ ਲੈਣਗੇ ਨਜ਼ਾਰੇ। ਹੁਣ ਵੇਖ ਉੱਡ ਉੱਡ ਬਹਿੰਦੇ ਆ, ਲੈਂਦੇ ਨਜ਼ਾਰੇ ਪੂਰੇ। ਬਸ ਬਈ ਆਹੀ ਚੀਜ਼ਾਂ ਭੰਨਣ ਤੇ ਮਿਹਨਤ ਲੱਗਦੀ ਆ। ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੰਨਣਾ ਪੈਂਦਾ, ਇਹਨਾਂ ਤੇ ਪੂਰੀ ਮਿਹਨਤ ਲੱਗਦੀ ਆ, ਕਿ ਨਹੀਂ? ਫਿਰ ਇਹ ਭੰਨ ਕੇ ਉਸ ਤੋਂ ਬਾਅਦ ਦੂਜਾ ਸਮਾਨ ਤਾਂ ਆਪਣੇ ਕੋਲ ਪੀਸਿਆ ਪਸਾਇਆ ਹੈਗਾ ਹੀ ਆ। ਬਸ ਇੱਥੇ ਟਾਈਮ ਲੱਗਦਾ ਜਿਹੜਾ ਲੱਗਦਾ, ਬਾਕੀ ਦਾ ਸਮਾਨ ਆਪਣੇ ਕੋਲ ਹੈਗਾ।
ਤੇ ਬਾਕੀ ਕਬੂਤਰ ਆਪਣੇ ਇੱਧਰ। ਤਾਂ ਹਾਂਜੀ ਬਈ, ਆਪਾਂ ਇੱਟਾਂ ਦਾ ਪਾਊਡਰ ਲਿਆ ਬਣਾ, ਪਹਿਲਾਂ ਹਥੌੜੇ ਨਾਲ ਭੰਨ ਲਈ ਸੀ, ਬਾਅਦ 'ਚ ਵੀਰੇ ਆਪਾਂ ਇੱਟਾਂ ਦਾ ਪਾਊਡਰ ਬਣਾ ਲਿਆ, ਮਿਕਸੀ ਦੇ ਵਿੱਚ ਪਾ ਕੇ ਪੀਸ ਲਈਆਂ। ਦੇਖੋ ਤੁਹਾਡੇ ਸਾਹਮਣੇ ਜਮਾਂ ਲਾਲ ਮਿਰਚਾਂ ਹੀ ਬਣ ਗਈਆਂ। ਤੇ ਜੇ ਆਪਾਂ ਕਿਸੇ ਭਰਾ ਨੇ ਮਿਕਸੀ ਵਿੱਚ ਪਾ ਕੇ ਪੀਸਣੀਆਂ ਤਾਂ ਸਿਰਫ ਇੰਨੀਆਂ ਹੀ ਪਾ ਕੇ ਪੀਸਣੀਆਂ। ਆਹ ਰਹਿੰਦੀਆਂ ਥੋੜ੍ਹੀਆਂ ਪੀਸਣ ਵਾਲੀਆਂ, ਆਪਾਂ ਲੱਗੇ ਹਾਂ ਪੀਸਣ। ਆਹ ਦੇਖੋ ਵੀਰੇ, ਬਸ ਇੰਨਾ ਹੀ ਗੇੜਾ ਹੁੰਦਾ। ਲੋ ਜੀ, ਪਿਸ ਗਈਆਂ ਇਹ। ਤੇ ਪਾਊਡਰ ਗਿਆ ਆਪਣਾ ਬਣ। ਤੇ ਹੁਣ ਆਪਾਂ ਬਣਾਉਂਦੇ ਆ ਆਪਣੀ ਮਿੱਟੀ ਦੇ, ਇਹਦੇ ਵਿੱਚ ਪਾਉਂਦੇ ਆ ਸਮਾਨ, ਤੁਹਾਨੂੰ ਦੱਸਦੇ ਹਾਂ ਕੀ ਕੀ ਸਮਾਨ ਪਾਉਣਾ। ਹਾਂਜੀ ਬਈ, ਤੇ ਹੁਣ ਆਪਾਂ ਆ ਗਏ ਕਬੂਤਰਾਂ ਦੇ ਕੋਲੇ। ਇੱਕ ਪੱਠੀ ਬੈਠੀ ਆਪਣੀ ਆ, ਤੇ ਆ ਕੇ ਆਪਣਾ ਸਮਾਨ ਕੱਢਦੇ ਪਏ ਸਾਰਾ ਬਾਹਰ, ਤੇ ਆਪਾਂ ਇੱਥੇ ਕਬੂਤਰਾਂ ਦੇ ਕੋਲੇ ਰੱਖ ਕੇ ਬਣਾਉਂਦੇ ਆ। ਫਿਰ ਉਦੋਂ ਬਾਅਦ ਆ ਦੇਖੋ, ਕਰ ਲਓ ਚੈੱਕ। ਤੇ ਇੱਥੇ ਕਰ ਲਿਆ ਬਸ ਸਾਰੀ ਇੱਟਾਂ ਨੂੰ ਢੇਰੀ। ਵੀਰੇ ਤੁਸੀਂ 3 ਤੋਂ 4 ਕਿਲੋ ਇੱਟਾਂ ਲੈਣੀਆਂ ਆਪਣੀਆਂ, 4 ਕਿਲੋ ਇੱਟਾਂ। ਇਹਦੇ ਵਿੱਚ ਹੁਣ ਆਪਾਂ ਜਿਹੜਾ ਸਮਾਨ ਪਾਉਣਾ ਤੁਹਾਨੂੰ ਦੱਸਦੇ ਆ। ਬਸ ਬਸ ਰਹਿਣ ਦੇ, ਨਹੀਂ ਖੁੱਲਦਾ। ਆ ਏਕਮ ਜੱਟ ਨੂੰ ਫੜਾ ਦਿੰਦੇ ਆ ਫੋਨ। ਏਕਮ ਜੱਟ, ਫੋਨ ਫੜ, ਦਿਖਾ ਦੇ ਬਈ। ਪਹਿਲੇ ਨੰਬਰ ਤੇ ਖੜਾ ਹੋ ਕੇ ਬਣਾ ਵੀਡੀਓ ਪੁੱਤ। ਮੁਲਤਾਨੀ ਮਿੱਟੀ ਪਾਉਣ ਲੱਗੇ ਵਿੱਚ ਆਪਾਂ ਇਹਦੇ ਸਾਰੇ ਦੇ ਵਿੱਚ। ਤੇ ਪਾਉਣੀ ਬਈ ਆਪਾਂ ਮੁਲਤਾਨੀ ਮਿੱਟੀ। ਤੇ ਵੀਡੀਓ ਭਰਾ ਬਣ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਵੀਰੇ ਹਰ ਇੱਕ ਬੰਦੇ ਦੇ ਕੰਮ ਆ ਜੇ ਵੀਡੀਓ। ਤੇ ਆਪਾਂ ਸਾਰੇ ਆਪਣੇ ਕਬੂਤਰਾਂ ਲਈ, ਦਿਖਾ ਦੇ ਕਬੂਤਰ ਇੱਧਰ, ਕਬੂਤਰਾਂ ਲਈ ਬਣਾਉਣੀ ਆ ਸਾਰੀ ਮਿੱਟੀ ਆਪਣੇ ਸਾਰੇ ਜਾਨਵਰਾਂ ਲਈ, ਉਧਰਲੇ ਜਾਨਵਰਾਂ ਲਈ ਵੀ। ਤੇ ਆਹ ਲੱਗੇ ਹੁਣ ਪਾਉਣ ਵਿੱਚ ਮੁਲਤਾਨੀ ਮਿੱਟੀ। ਆਹ ਲਓ ਜੀ, ਤਾਂ ਮੁਲਤਾਨੀ ਮਿੱਟੀ ਵੀ ਪਾ ਲਈ। ਹੁਣ ਆਪਾਂ ਇਹਦੇ ਵਿੱਚ ਪਾਉਣਾ ਆ ਬਾਈ ਹਲਦੀ ਪਾਉਣ ਲੱਗੇ। ਮੇਰੇ ਵੱਲ ਵੀ ਕਰਦਿਆ ਕਰ, ਫੇਰ ਹੀ ਪਤਾ ਲੱਗੂ ਵਿਚਾਰਿਆਂ ਨੂੰ। ਇੱਕ ਤਾਂ ਸਾਡਾ ਕੈਮਰਾਮੈਨ ਵੀਰੇ ਯਾਰ ਥੋੜਾ ਜਿਹਾ ਹਜੇ ਇੰਨਾ ਮਾਹਰ ਨਹੀਂਗਾ। ਤੇ ਆਪਾਂ ਪਾਉਣ ਲੱਗੇ ਵਿੱਚ ਵੀਰੇ ਹਲਦੀ। ਤੇ ਹਲਦੀ ਦਾ ਇਹ ਕੰਮ ਆ ਵੀ ਇਹ ਹਲਦੀ ਨਾਲ ਇਹਨਾਂ ਦੇ ਕਦੇ ਕਬੂਤਰਾਂ ਦੇ ਜੋੜ ਦਰਦ ਨਹੀਂ ਹੋਣਗੇ, ਹੱਡੀਆਂ ਮਜ਼ਬੂਤ ਹੋ ਜਾਣਗੀਆਂ, ਹੱਡ ਪੂਰੇ ਮਜ਼ਬੂਤ ਹੋ ਜਾਣਗੇ ਇਹਦੇ ਨਾਲ। ਤੇ ਆਪਾਂ ਪਾਉਣ ਲੱਗੇ ਹਲਦੀ। ਹਲਦੀ ਵੀ ਆਪਾਂ ਪਾ ਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਅਦਰਕ ਦਾ ਪਾਊਡਰ। ਇਹ ਬਈ ਜੀ ਅਦਰਕ ਦਾ ਪਾਊਡਰ ਆ। ਥੱਲੇ ਬਹਿ ਜਾ।
ਥੱਲੇ ਬਹਿ ਕੇ, ਹਾਂ, ਨਾਲੇ ਇੱਧਰ ਵਿਖਾ ਦਿਆ ਕਰ ਸਾਰਾ। ਇਹ ਅਦਰਕ ਦਾ ਪਾਊਡਰ ਆ ਤੇ ਅਦਰਕ ਦਾ ਪਾਊਡਰ ਪਾਉਂਦਾ ਸਾਰੇ ਵਿਖਾਈ ਚੱਲ ਏਕਮ। ਕੱਲਾ ਮੇਰੇ ਮੂੰਹ ਤੇ ਨਾ ਰੱਖੀਂ ਤੇ ਕੱਲਾ ਉਧਰ ਬਣਾ ਰੱਖੀਂ, ਠੀਕ ਆ? ਅਦਰਕ ਦਾ ਪਾਊਡਰ ਵੀ ਪਾਤਾ ਬਈ। ਹੁਣ ਆਪਾਂ ਪਾਉਣ ਲੱਗੇ ਆ ਕਾਲੀਆਂ ਮਿਰਚਾਂ। ਇਹਦੇ ਨਾਲ ਕਬੂਤਰਾਂ ਦਾ ਹਾਜ਼ਮਾ ਸੈੱਟ ਹੋਊਗਾ। ਜਿੰਨੀਆਂ ਬਿਮਾਰੀਆਂ ਆਉਂਦੀਆਂ ਕਬੂਤਰਾਂ ਦੇ ਪੋਟੇ ਦੇ ਵਿੱਚੋਂ ਆਉਂਦੀਆਂ, ਤੇ ਇਹ ਸਾਰੀ ਗੰਦਗੀ ਕਬੂਤਰਾਂ ਦੀਆਂ ਕਾਲੀਆਂ ਮਿਰਚਾਂ ਬਾਹਰ ਕੱਢਣਗੀਆਂ। ਤੇ ਜਿਹੜਾ ਪੋਟ ਦੇ ਵਿੱਚ ਦਾਣੇ ਗੰਦ ਪਿੱਲ ਬਾਕੀ ਰਹਿਸ ਖੇਸ ਹੋਊਗੀ, ਸਾਰੇ ਦਾਣੇ ਪਚਾ ਤੇ ਉਦੋਂ ਬਾਅਦ ਇਹ ਸਾਰੇ ਗੰਦ ਪਿੱਲ ਨੂੰ ਬਾਹਰ ਕੱਢ ਦੂਗੀ। ਕਦੇ ਪੋਟ ਦੇ ਵਿੱਚ ਕੋਈ ਗੰਦ ਪਿੱਲ ਜਮ੍ਹਾਂ ਨਹੀਂ ਹੋਣ ਦਊਗੀ, ਐਨ ਸਾਫ਼ ਕਰ ਦੂਗੀ। ਜੇ ਪੋਟ ਦੇ ਵਿੱਚ ਗੰਦ ਪਿੱਲ ਹੁੰਦਾ ਤਾਂ ਫੇਰ ਬਿਮਾਰੀ ਆਉਂਦੀ ਆ। ਇਹ ਆਪਾਂ ਕਾਲੀਆਂ ਮਿਰਚਾਂ ਵੀ ਪਾਤੀਆਂ। ਤੇ ਬਈ ਹੁਣ ਪਾਉਣ ਲੱਗੇ ਆਪਾਂ ਜਵੈਣ। ਇਹਦੇ ਨਾਲ ਕਬੂਤਰਾਂ ਦਾ ਬਈ ਪੂਰਾ ਹਾਜ਼ਮਾ ਸੈੱਟ ਰਹੂਗਾ, ਵਧੀਆ ਰਹਿਣਗੇ, ਤੰਦਰੁਸਤ ਰਹਿਣਗੇ ਆਹ ਜਵੈਣ ਨਾਲ। ਇਹ ਆਪਾਂ ਹੁਣ ਪਾਉਣ ਲੱਗੇ ਹਾਂ ਬਈ ਜਵੈਣ।
ਮੈਂ ਆਹ ਕੀ ਹੋ ਗਿਆ? ਸਟੈਂਟ ਲੱਗ ਗਿਆ ਮੇਰੇ ਹਿਸਾਬ ਨਾਲ।
ਕੁਛ ਨਹੀਂ ਹੋਇਆ, ਉਹ ਤਾਂ ਐਂ ਤਾਂ ਕੋਈ ਨਹੀਂ ਆਇਆ, ਉਂਗਲ ਮਾਰ ਦਿਆ ਕਰ ਬਸ।
ਹੋ ਗਿਆ।
ਆ ਦੇਖੋ ਬਈ, ਸਾਰਾ ਸਮਾਨ ਆਪਾਂ ਪਾ ਲਿਆ ਤੇ ਬਸ ਹੁਣ ਆਪਾਂ ਨੇ ਦੋ ਚੀਜ਼ਾਂ ਰਹਿ ਗਈਆਂ ਹੋਰ, ਤੇ ਇਹ ਵੀ ਆਪਾਂ ਪਾਉਂਦੇ ਆ। ਤੇ ਹੁਣ ਪਾਉਣ ਲੱਗੇ ਬਈ ਆਪਾਂ ਕਾਲਾ ਨੂਣ। ਆ ਫੜ, ਇੱਥੋਂ ਬਣਾ ਦੇ ਚੰਗਾ।
ਉਹ ਉੱਪਰ ਤੱਤਾ ਪਾਣੀ ਵੀ ਲੈ।
ਤੱਤਾ ਪਾਣੀ ਹਾਂ ਲਿਆਉਣਾ ਆਪਾਂ, ਅੱਧਾ ਕੁ ਲੀਟਰ ਤੱਤਾ ਪਾਣੀ ਪਾ ਲਈ ਚੰਗਾ, ਉੱਥੇ ਦੂਜੇ 'ਚ ਪਾ ਲਈ, ਸਗਲਾ ਜਿਹੜਾ ਚਾਹ ਵਾਲਾ ਨੀ ਬਣਾਉਂਦੇ ਹੁੰਦੇ, ਸਗਲੇ 'ਚ ਲਈ। ਇਹ ਵੀਰੇ ਆਪਾਂ ਅੱਧਾ ਹੀ ਪਾਵਾਂਗੇ, ਕਿਲੋ ਆ ਬਸ, ਅੱਧਾ ਕਿਲੋ ਪਾਉਣਾ ਆਪਾਂ ਕਾਲਾ ਨੂਣ।
ਵਾਹ।
ਤੇ ਹੁਣ ਆਪਾਂ ਇਹਨੂੰ ਰਲਾ ਕੇ ਮਿਕਸ ਕਰ ਦਈਏ। ਸਾਰਾ ਸਮਾਨ ਚੰਗੀ ਤਰ੍ਹਾਂ ਬਈ ਆਪਾਂ ਰਲਾ ਕੇ ਮਿਕਸ ਕਰ ਲੈਣਾ। ਇਹ ਆਪਣਾ 4-5 ਮਹੀਨਿਆਂ ਦਾ ਸਮਾਨ ਬਣ ਗਿਆ ਬਈ ਸਾਰਾ। ਹਫ਼ਤੇ 'ਚ ਦੋ ਵਾਰੀ ਆਪਾਂ ਜ਼ਰੂਰ ਪਾਇਆ ਕਰਨਾ ਇਹ। ਆਪਣੇ ਕਬੂਤਰਾਂ ਦਾ ਸਾਰਾ ਸਮਾਨ ਬਣ ਗਿਆ 4-5 ਮਹੀਨਿਆਂ ਦਾ। ਕਰ ਲਓ ਚੈੱਕ। ਇਹਦੇ ਨਾਲ ਐਨ ਪੂਰੀ ਗੱਲਬਾਤ ਬਣ ਜੂ ਕਬੂਤਰਾਂ ਦੀ। ਤੇ ਆਪਾਂ ਕਬੂਤਰਾਂ ਨੂੰ ਰੱਖਾਂਗੇ ਵੀ, ਤੁਹਾਨੂੰ ਖਾਂਦੇ ਵੀ ਵਿਖਾਵਾਂਗੇ। ਸਾਰੇ ਵੀਰ ਕਬੂਤਰਾਂ ਨੂੰ ਪੂਰਾ ਚਾਹ ਕੇ ਖਾਣਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਬਈ। ਇਹ ਮਿੱਟੀ ਬਹੁਤ ਫਾਇਦੇਮੰਦ ਆ। ਇਹਦੇ ਨਾਲ ਨਾ, ਮਿੱਟੀ ਨਾਲ ਕਬੂਤਰਾਂ ਦੀ ਕੋਈ ਬਿਮਾਰੀ ਨਹੀਂ ਆਉਂਦੀ ਖੁੱਡਿਆਂ ਦੇ ਵਿੱਚ। ਕਬੂਤਰ ਪੂਰੇ ਤੰਦਰੁਸਤ ਰਹਿਣਗੇ, ਐਨ ਛਾਲਾਂ ਮਾਰਨਗੇ, ਪੂਰੇ ਹੱਟੇ ਕੱਟੇ ਹੈਵੀ ਰਹਿਣਗੇ। ਕੋਈ ਖੁੱਡਿਆਂ ਦੇ ਨੇੜੇ ਤੇੜੇ ਬਿਮਾਰੀ ਨਹੀਂ ਆਉਂਦੀ। ਜਿਹੜਾ ਵੀਰ ਇਹ ਮਿੱਟੀ ਬਣਾ ਗਿਆ ਬਾਈ, ਆਪਣੀ ਵੀਡੀਓ ਦੇਖ ਲਿਓ ਸਾਰੇ ਭਰਾ ਧਿਆਨ ਨਾਲ, ਕੀ ਕੀ ਆਪਾਂ ਸਮਾਨ ਲਿਆਂਦਾ। ਸਮਾਨ ਸਾਰਾ 650, 700 ਦਾ ਆਇਆ ਹੋਣਾ ਹਨਾ, ਬਸ ਇੱਥੇ ਹੀ ਆਇਆ ਬਈ ਸਾਰਾ ਸਮਾਨ 700, 650, 700 ਦਾ। ਤੇ ਸਾਰੇ ਭਰਾ ਜ਼ਰੂਰ ਲਿਆਇਓ। ਸਮਾਨ ਸਾਰਾ ਆਪਾਂ ਲਿਆਂਦਾ ਜੀ 250-250 ਗ੍ਰਾਮ। ਨੂਨ ਲਿਆਇਓ ਮੇਰਾ ਭਰਾ ਅੱਧਾ ਕਿਲੋ, ਤੇ ਬਾਕੀ ਸਾਰਾ ਸਮਾਨ ਲਿਆਇਓ 250-250 ਗ੍ਰਾਮ। ਦੂਜੀ ਜਵੈਣ ਵੀ 250 ਗ੍ਰਾਮ, ਕਾਲੀਆਂ ਪੀਸੀਆਂ ਮਿਰਚਾਂ ਵੀ 250 ਗ੍ਰਾਮ ਤੇ ਅਦਰਕ ਦਾ ਪਾਊਡਰ ਵੀ 250 ਗ੍ਰਾਮ ਤੇ ਲੂਣ ਵੀ ਲਿਆਇਓ ਅੱਧਾ ਕਿਲੋ। ਤੇ ਬਾਕੀ ਵੀਰੇ ਕਾਲੀਆਂ ਮਿਰਚਾਂ ਸੀ ਨਾ, ਤੇ ਹਲਦੀ ਵੀ ਵੀਰੇ 250 ਗ੍ਰਾਮ ਆ। ਤੇ ਇੱਕ ਜਿਹੜੀ ਆ ਮੂੰਹ ਤੇ ਆਪਾਂ ਲਾਉਂਦੇ ਹੁੰਦੇ ਆ ਗਾਚੀ ਜੀ, ਕੀ ਕਹਿੰਦੇ ਇਹਨੂੰ, ਚੇਤਾ ਭੁੱਲ ਗਿਆ ਸੀ, ਜਿਹੜੀ ਮੂੰਹ ਤੇ ਲਾਉਂਦੇ ਆਪਾਂ ਵੀਰੇ ਮੁਲਤਾਨੀ ਮਿੱਟੀ, ਮੁਲਤਾਨੀ ਮਿੱਟੀ ਵੀ 250 ਗ੍ਰਾਮ। ਤੇ ਬਾਕੀ ਸ਼ਹਿਦ ਦੀ ਡੱਬੀ ਲੈ ਕੇ ਆਉਣੀ ਆਪਾਂ 400 ਗ੍ਰਾਮ ਵਾਲੀ ਜਾਂ 200 ਗ੍ਰਾਮ ਵਾਲੀ ਲਿਆਓ, 400 ਵਾਲੀ ਲਿਆਓ, ਜਿਹੜੀ ਤੁਹਾਨੂੰ ਵਧੀਆ ਲੱਗੇ। ਆਪਾਂ 200 ਗ੍ਰਾਮ ਵਾਲੀ ਪਾਉਣ ਲੱਗੇ ਆ। ਤੇ ਬਾਈ ਆਪਾਂ ਸਭ ਕੁਝ ਕਰ ਲਿਆ ਮਿਕਸ। ਤੇ ਹੁਣ ਏਕਮ ਜੱਟ ਨੂੰ ਭੇਜਦੇ, ਜਾ ਏਕਮ ਜੱਟ ਪਾਣੀ ਲਿਆ ਭਰਾ ਬਣ ਕੇ, ਅੱਧਾ ਕੁ ਲੀਟਰ ਹੀ ਲਿਆਉਣਾ ਚੰਗਾ। ਆਹ ਦੇਖੋ ਬਈ, ਆਪਾਂ ਰਲਾ ਕੇ ਸਾਰਾ ਪਾਊਡਰ ਲਿਆ ਬਣਾ ਆਪਣਾ, ਮਿਕਸ ਕਰ ਲਿਆ। ਤੇ ਮਹਿਕ ਇਹਦੀ, ਆਹ ਕਬੂਤਰ ਵੀ ਬਈ ਰੱਜ ਕੇ ਖਾਣਗੇ ਐਨ ਚਾਹ ਕੇ ਪੂਰਾ। ਤੇ ਏਕਮ ਜੱਟ ਨੂੰ ਭੇਜਿਆ ਵੀ ਹੁਣ ਪਾਣੀ ਲੈਣ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਸ਼ਹਿਦ। ਸ਼ਹਿਦ ਪਾਵਾਂਗੇ ਆਪਾਂ ਪਾਣੀ ਦੇ ਵਿੱਚ ਮਿਲਾ ਕੇ, ਕਿਉਂਕਿ ਉਵੇਂ ਤਾਂ ਬਈ ਪੈਣਾ ਨਹੀਂ ਇਹ, ਪਾਣੀ ਵਿੱਚ ਮਿਲਾ ਕੇ ਪਾਵਾਂਗੇ ਆਪਾਂ ਇਹਨੂੰ। ਤੇ ਉਵੇਂ ਇਕੱਲਾ ਸ਼ਹਿਦ ਸਾਰੇ 'ਚ ਰਲਣਾ ਨਹੀਂ, ਅੱਧਾ ਲੀਟਰ ਆਪਾਂ ਇਹ 'ਚ ਪਾਉਣਾ ਪਾਣੀ ਤੇ ਫਿਰ ਪੂਰਾ ਐਨ ਰਲਾ ਕੇ ਫਿਰ ਕਬੂਤਰਾਂ ਨੂੰ ਧਰਾਂਗੇ, ਕਬੂਤਰ ਵੀ ਇਹਨੂੰ ਚਾਹ ਕੇ ਖਾਣਗੇ ਬਈ। ਤੁਹਾਡੇ ਸਾਹਮਣੇ ਸਾਰੇ ਖਾਣਗੇ ਕਬੂਤਰ ਰੱਜ ਕੇ। ਤੇ ਆ ਲੈਣ ਦਿਓ ਬਈ ਏਕਮ ਜੱਟ ਨੂੰ ਲੈ ਕੇ ਪਾਣੀ, ਬਾਕੀ ਗੱਲਬਾਤ ਕਰਦੇ ਹਾਂ ਬਾਅਦ ਚੋਂ। ਤੇ ਇੱਕ ਵਾਰੀ ਤੁਹਾਨੂੰ ਸਾਰੇ ਭਰਾਵਾਂ ਨੂੰ ਫੇਰ ਦੱਸ ਦਈਏ, ਮੁਲਤਾਨੀ ਮਿੱਟੀ 250 ਗ੍ਰਾਮ, ਕਾਲਾ ਲੂਣ ਮੈਂ ਤਾਂ ਵੀਰੇ ਕਿਲੋ ਲਿਆਂਦਾ ਜੀ, ਅੱਧਾ ਕਿਲੋ ਲਿਆਇਓ ਵਾਧੂ ਆ। ਤੇ ਅਜਵਾਇਣ ਪੀਸੇ ਉਹ ਪਿਸਾਏ ਹੋਣਾ, ਉਹ ਅਜਵਾਇਣ ਸਾਬਤੀ ਲਿਆਇਓ, ਇਹ ਵੀ 250 ਗ੍ਰਾਮ। ਕਾਲੀਆਂ ਮਿਰਚਾਂ ਬਾਈ ਇਹ ਵੀ 250 ਗ੍ਰਾਮ, ਹਲਦੀ ਇਹ ਵੀ 250 ਗ੍ਰਾਮ ਤੇ ਸ਼ਹਿਦ ਇਹ ਵੀ ਵੀਰੇ ਆਪਾਂ ਲੈਣਾ ਵਾ 200 ਗ੍ਰਾਮ ਲੈ ਲਿਓ, ਬਹੁਤ ਆ। ਤੇ ਬਾਕੀ ਵੀਰੇ 4 ਕਿਲੋ ਪੀਸੀਆਂ ਆਹ ਕੱਚੀ ਬਿੱਲੀ ਇੱਟ, ਆਪਣੀ ਬਿੱਲੀ ਇੱਟ ਜਿਹੜੀ ਉਹ ਚੰਗੀ ਤਰ੍ਹਾਂ ਕੁੱਟ ਕੇ ਮਿਕਸੀ 'ਚ ਪਾ ਕੇ ਪੀਸ ਲਿਓ, ਉਹਦਾ ਪਾਊਡਰ ਬਣਾ ਲਿਓ। 4 ਕਿਲੋ ਆਪਾਂ ਨੂੰ ਚਾਹੀਦੀ ਹੈ ਇੱਟ। ਤੇ ਇੱਟ ਭੰਨਣ ਲਈ ਵੀਰੇ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿਓ, ਸਾਰੀ ਰਾਤ ਇੱਟਾਂ ਨੂੰ ਪਾਣੀ ਦੇ ਵਿੱਚ ਭਿਉਂਦੀਆਂ ਰਹਿਣ ਦਿਓ। ਤੇ ਸੁਬਾਹ ਜਦੋਂ ਤੁਸੀਂ ਬਣਾਉਣੇ ਹੋਇਆ ਸਮਾਨ ਲਿਆ ਕੇ ਪੰਸਾਰੀ ਤੋਂ, ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਓ। ਆਹ ਇੱਟ ਨੂੰ ਬਾਹਰ ਕੱਢ ਲਿਓ ਪਾਣੀ ਚੋਂ, ਬਾਹਰ ਕੱਢ ਕੇ ਪਾਣੀ ਚੋਂ ਤੇ ਇਹਨੂੰ ਚੰਗੀ ਤਰ੍ਹਾਂ ਲਿਓ ਕੁੱਟ, ਕੁੱਟ ਕੇ ਥੋੜ੍ਹੀ ਜਿਹੀ ਬਰੀਕ ਜਿਹੀ ਕਰ ਲਿਓ। ਉਦੋਂ ਬਾਅਦ ਪਾ ਲਿਓ ਮਿਕਸੀ 'ਚ, ਮਿਕਸੀ ਪਾ ਕੇ ਇਹਦਾ ਬਣ ਜੂ ਪਾਊਡਰ। ਤੇ ਬਾਕੀ ਗੱਲਬਾਤ ਕਰਦੇ ਹਾਂ, ਏਕਮ ਜੱਟ ਨੂੰ ਆ ਲੈਣ ਦਿਓ ਬਾਈ, ਫਿਰ ਆਪਾਂ ਕਬੂਤਰਾਂ ਨੂੰ ਵੀ ਪਾਵਾਂਗੇ।
ਆ ਬਾਈ ਲੈ ਲਾ ਪਾਣੀ।
ਕਿੰਨਾ ਕਾ
ਇੰਨਾ ਕਾ।
ਆ ਗਿਆ ਏਕਮ ਜੱਟ ਲੈ ਕੇ ਪਾਣੀ, ਵਾਧੂ ਬਸ।
ਗਰਮ ਬਹੁਤ ਆ।
ਆ ਫੜ ਕੇ ਰੱਖ ਪੁੱਤ, ਵੀਡੀਓ ਬਣਾ ਦੇ ਐਨ ਬਾਈਆਂ ਨੂੰ ਸਾਰਿਆਂ ਨੂੰ, ਠੀਕ ਆ। ਪਾਣੀ ਆਪਾਂ ਬਸ ਇਹ 'ਚ ਪਾ ਲੈਣਾ ਹੁਣ ਆਪਾਂ, ਐਂ ਬਣਾ ਕੇ ਕੁੱਪ ਜਿਹਾ, ਇਹਦੇ 'ਚ ਪਾਣੀ ਪਾ ਕੇ ਉੱਤੋਂ ਆਪਾਂ ਮਿਕਸ ਕਰ ਦੇਣੀ, ਠੀਕ ਆ।
ਹੁਣ ਪਾ ਲਈਏ ਵਿੱਚ ਸ਼ਹਿਦ। ਸ਼ਹਿਦ ਪੂਰੀ ਵੀਡੀਓ ਬਣਾਈ ਚੰਗਾ, ਕੱਲੀ ਐਂ ਨਾ ਰੱਖੀਂ, ਇੱਥੇ ਉੱਤੇ ਨਾ ਰੱਖੀਂ, ਸਾਰੀ ਪਾਉਂਦੀ ਪਾਣੀ ਪੂਣੀ ਵਿੱਚ ਪਾਉਂਦੇ ਵਾਰੀ, ਕੱਲੀ ਇਹ ਤੇ ਨਾ ਰੱਖ, ਠੀਕ ਆ। ਹੁਣ ਆਪਾਂ ਸ਼ਹਿਦ ਪਾ ਲਈਏ, ਕਿਉਂਕਿ ਫਿਰ ਪਾਣੀ 'ਚ ਚੰਗੀ ਤਰ੍ਹਾਂ ਘੁਲ ਜੂਗਾ, ਉਵੇਂ ਘੁਲਣਾ ਨਹੀਂ। ਪਿੱਛੇ ਰੱਖ ਕੇ ਵਿਖਾ ਦੇ, ਕੋਈ ਨਹੀਂ ਬਾਹਲਾ ਉੱਤੇ ਕਾਹਨੂੰ, ਕੋਈ ਚੀਜ਼ ਹੈ ਨਹੀਂ ਇਹਨੂੰ ਹਿਲਾਉਣ ਵਾਸਤੇ। ਜਾਂ ਕਰ ਇਹ 'ਚ ਥੋੜ੍ਹਾ ਨਾ ਉਹ ਠੰਡਾ ਪਾਣੀ ਮਿਲਾ ਲਿਆ, ਜਾ ਭੱਜ ਆ ਲੈ ਜਾ। ਤੇ ਆਉਂਦਾ ਬਾਈ ਜਾ ਏਕਮ ਜੱਟ ਆਪਣਾ ਠੰਡਾ ਪਾਣੀ ਮਿਲਾ ਕੇ ਥੋੜ੍ਹਾ ਆਪਣਾ ਕੈਮਰਾਮੈਨ ਪੂਰਾ ਜਾਣਕਾਰੀ ਤੇ ਮਾਹਰ ਨੀਗਾ। ਤੇ ਚਲੋ ਕੋਈ ਨਾ ਬਾਈ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਆਪਾਂ ਪਾਣੀ ਇਹਦੇ ਵਿੱਚ ਪਾ ਲੈਣਾ ਬੱਲੇ ਆ। ਤੇ ਆ ਫਿਰਦੇ ਆਪਣੇ ਕਬੂਤਰ ਛਾਲਾਂ ਮਾਰਦੇ, ਤੇ ਆਪਾਂ ਇਹਦੇ ਵਿੱਚ ਰੱਖਾਂਗੇ ਮਿੱਟੀ। ਤੇ ਇਹ 'ਚ ਪਾ, ਇੱਕ ਮਿੰਟ ਪਹਿਲਾਂ ਹਿਲਾ ਲੈ ਇਹਨੂੰ ਪੁੱਤ, ਜਮਾਂ ਵਿੱਚ ਵਿੱਚ ਇਹਨੂੰ ਹਿਲਾ ਲਾ। ਸ਼ਹਿਦ ਜੰਮਿਆ ਪਿਆ ਵਿੱਚ, ਚੰਗੀ ਤਰ੍ਹਾਂ ਹਿਲਾ ਲੈ ਇਹਨੂੰ। ਇਹ 'ਚ ਪਾ ਲਾ ਕੇਰਾਂ, ਇਹ 'ਚ ਪਾ ਲਾ, ਇਹ 'ਚ ਕੜਾਹੀ 'ਚ ਪਾ ਦੇ, ਇੱਥੇ ਹੀ ਪਾ ਦੇ, ਐਂ ਲੋੜ ਹੀ ਨਹੀਂ, ਬਸ ਐਂ ਪਾ ਦੇ, ਪਾਣੀ ਪਾ ਦੇ ਵਿੱਚ, ਕਰ ਦੇ ਮਿਕਸ,
ਕੋਈ ਚੀਜ਼ ਲੈ ਲੈਂਦੇ ਆ। ਜੰਮ ਗਿਆ ਵਿੱਚ।
ਚੰਗੀ ਤਰ੍ਹਾਂ ਹਿਲਾ ਦੇ। ਆ ਲੈ ਫੜ, ਇੱਥੇ ਫੜ ਫੜ ਕੇ ਰੱਖ ਤੂੰ ਚੰਗੀ ਤਰ੍ਹਾਂ, ਚੰਗਾ ਹਿਲਾਈ ਨਾ, ਐਨ ਵਧੀਆ ਵੀਡੀਓ ਬਣਾਈ ਚੰਗਾ, ਕਿਉਂਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ ਵੀ ਕਿਵੇਂ ਮਿੱਟੀ ਬਣਾਉਣੀ ਆ। ਵੀਰੇ ਇਹ ਮਿੱਟੀ ਇੱਕ ਇਹੋ ਜਿਹੀ ਚੀਜ਼ ਬਣੂਗੀ ਕਿ ਸਾਰੀਆਂ ਬਿਮਾਰੀਆਂ ਦਾ ਇਹ ਬਾਈਕਾਟ ਕਰ ਦੂ, ਜਿਹੜੇ ਜਿਹੜੇ ਭਰਾਵਾਂ ਨੇ ਮਿੱਟੀ ਬਣਾ ਲਈ। ਇਹ ਮਿੱਟੀ ਬਣਾ ਕੇ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ ਹੋਰ ਦੀ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਬਣਾ ਲੈਣੀ। ਹੋਰ ਪਾ ਲਈਏ ਥੋੜ੍ਹਾ ਜਿਹਾ ਪਾਣੀ। ਇਹ ਹਰ ਇੱਕ ਬਿਮਾਰੀ ਦਾ ਇਲਾਜ ਕਰ ਦੂਗੀ ਮਿੱਟੀ ਇਹ। ਇੱਦਾਂ ਦੀ ਮਿੱਟੀ ਬਣਨੀ ਹੈ। ਜਿਹੜੇ ਭਰਾ ਨੇ ਇਹ ਮਿੱਟੀ ਬਣਾ ਲਈ, ਉਹ ਭਰਾ ਦੇ ਕਦੇ ਖੁੱਡੇ 'ਚ ਬਿਮਾਰੀ ਨਾ ਆਊ, ਇੰਨੀ ਗਾਰੰਟੀ ਦਿੰਦੇ ਬਾਈ ਆਪਾਂ। ਐਨ ਚੰਗੀ ਤਰ੍ਹਾਂ ਇਹ ਬਣਾ ਲਿਓ, ਡਲੀਆਂ ਡੁਲੀਆਂ ਮਾਰ ਦਿਓ, ਭੋਰ ਦਿਓ। ਵੀਰੇ ਵੀਡੀਓ ਜ਼ਰੂਰ ਲੰਮੀ ਹੋ ਸਕਦੀ ਹੈ, ਪਰ ਭਰਾ ਬਣ ਕੇ ਸਾਰੇ ਭਰਾ ਜ਼ਰੂਰ ਵੇਖਿਓ ਸਾਰੀ ਵੀਡੀਓ। ਵੀਡੀਓ ਗਾਂਹ ਪਿਛਾਂਹ ਨਾ ਕਰਿਓ ਤੇ ਵੀਡੀਓ ਸਾਰੀ ਵੇਖਿਓ A ਤੋਂ ਲੈ ਕੇ ਜ਼ੈਡ ਤੱਕ। ਜੇ ਆਪਾਂ ਗਾਂਹ ਪਿਛਾਂਹ ਕਰਕੇ ਵੀਡੀਓ ਵੀ ਕੀਤੀ, ਫਿਰ ਵੀਰੇ ਆਪਾਂ ਨੂੰ ਕੋਈ ਸਮਝ ਨਹੀਂ ਲੱਗਣੀ ਕਿਵੇਂ ਵੀਡੀਓ ਬਣਨੀ।
ਓਏ ਤਾਂ ਆ ਜਾ। ਕੀ ਆਂਦਾ ਹੁਣ, ਵੱਟਾ ਪਾ ਕੇ ਆ ਗਿਆ।
ਹੂੰ।
ਐਂ ਡਲੀਆਂ ਡੁਲੀਆਂ ਮਾਰ ਕੇ ਚੰਗੀ ਤਰ੍ਹਾਂ। ਇਹਨੂੰ ਆਪਾਂ ਕਿ ਭਾਂਡੇ 'ਚ ਪਾ ਕੇ ਰੱਖ ਲਾਂਗੇ। ਇਹ ਆਪਣੇ 2-3 ਮਹੀਨੇ ਕੰਮ ਦੇ ਜੂ ਵਧੀਆ। ਨਾਲੇ ਵੀਰੇ ਜਿਨ੍ਹਾਂ ਦੇ ਕਬੂਤਰ ਵੱਡੇ ਜੋੜੇ ਆਂਡੇ ਨਹੀਂ ਰੱਖਦੇ, ਇਹ ਮਿੱਟੀ ਪਾਉਣ ਨਾਲ ਵੱਡੇ ਜੋੜੇ ਆਂਡੇ ਵੀ ਰੱਖਣ ਲੱਗ ਜਾਣਗੇ ਤੇ ਕਦੇ ਆਂਡੇ ਰੱਖਣੋਂ ਰੁਕਦੇ ਵੀ ਨਹੀਂ। ਇਹਨੂੰ ਕਬੂਤਰ ਚਾਹ ਕੇ ਖਾਣਗੇ, ਚਾਹ ਕੇ। ਤੇ ਹਾਂ, ਇਹ ਪੰਜੀਰੀ ਬਣਾਈ, ਆ ਜਾ, ਖਾਣੀ ਆ।
ਆ ਕੀ ਆ? ਇਹ ਇੱਟਾਂ ਭੁਰ ਕੇ ਲੈਣੇ ਆ।
ਇਹ ਉਹ ਇੱਟਾਂ ਜਿਹੜੀਆਂ ਤੇਰੇ ਤੋਂ ਲੈ ਕੇ ਆਏ ਸੀ, ਪੀਸ ਪੱਲੀਆਂ ਇੱਟਾਂ ਨਹੀਂ ਲਏ ਸੀ ਉਹਦੇ ਤੇਰੇ ਕੋਲ ਸੀਗੀਆਂ, ਤੇਰੇ ਇੱਟਾਂ 'ਚ।
ਅੱਛਾ।
ਉਹ ਭੰਨ ਕੇ ਪਾਊਡਰ ਬਣਾ ਕੇ ਮਿਕਸੀ ਪੀਸ ਕੇ ਤੇ ਇਹਦੇ ਵਿੱਚ ਸਮਾਨ ਪਾਇਆ ਬਾਬਾ ਸਾਰਾ।
ਠੀਕ ਆ।
ਹੁਣ ਪਹਿਲਾਂ ਕੁੱਟ ਲਈਆਂ, ਕੁੱਟ ਕੇ ਉਦੋਂ ਬਾਅਦ ਮਿਕਸੀ ਪੀਸ ਕੇ ਪਾਊਡਰ ਬਣਾ ਲਿਆ।
ਇਹ ਮੈਸੀ ਵੀ ਸੀਆਂ। ਹੁਣ ਦਵਾਈ ਪਈ ਬੱਚੇ ਦੇ।
ਇਹਦੇ ਵਿੱਚ ਬਹੁਤ ਸਮਾਨ ਪਾ ਕੇ ਉਹਨੂੰ ਬਣਾਇਆ। ਹੁਣ ਕਬੂਤਰ ਇਹਨਾਂ ਨਾ ਤਾਂ ਕਬੂਤਰ ਕਦੇ ਬਿਮਾਰ ਹੋਣਗੇ ਤੇ ਨਾ ਕਦੇ ਇਕੱਠੇ ਹੋ ਕੇ ਬਹਿਣਗੇ, ਐਨ ਪੂਰੇ ਤੰਦਰੁਸਤ ਹੈਵੀ ਰਹਿਣਗੇ, weight ਪੂਰਾ ਫੁੱਲ। ਤੇ ਜਿਹੜੇ ਆਂਡੇ ਉਂਡੇ ਨਹੀਂ ਰੱਖਦੇ, ਮੈਂ ਨਾ ਤੂੰ ਪਟਾਕੇ ਵੇਖੀ ਪਾਉਂਦੇ ਇਹ, ਤੂੰ ਖਾਣ ਦੀਆਂ ਗੱਲਾਂ ਕਰਦਾ।
ਇਹ ਖਾ ਲਗੇ? ਮੈਂ ਖਾ ਲੈਣੇ ਆ।
ਹਾਂ, ਇਹ ਹੁਣ ਆਪਣਾ ਸਮਾਨ ਬਣ ਗਿਆ ਬਸ 2-3 ਕੁ ਮਹੀਨਿਆਂ ਦਾ। ਆਪਾਂ ਹਫ਼ਤੇ ਬਾਅਦ ਹਫ਼ਤੇ ਹਾਂ, ਉੱਥੇ ਆੜਾਂ ਦੋਨੇ ਹੀ ਬਣਾਉਣ ਵਾਲੀਆਂ ਗਾਂਹ ਵਾਲੇ ਖੇਤ।
ਤੇ ਉੱਥੇ ਆੜ ਕਿਵੇਂ ਆ? ਤੇ ਉਹ ਮਿੱਟੀ ਆ ਜੇ ਲਾ ਦਈਏ ਮੈਂ।
ਕਿੱਥੇ?
ਉੱਥੇ।
ਉੱਥੇ ਮਿੱਟੀ ਲੱਗਣੀ ਨਹੀਂ ਆੜ ਨੂੰ, ਆੜ ਦੇ ਵਿੱਚੋਂ ਹੀ ਕੱਢਾਂਗੇ ਮਿੱਟੀ।
ਕਿਉਂ?
ਮੈਂ ਕਿਹੜਾ ਢਾਈ ਉਹ
ਤੇ ਆੜ ਤੇ ਮਿੱਟੀ ਆ ਜਾ ਕੇ ਕੱਢ ਦਿੰਦਾ, ਤਵਾ ਹੀ ਕੱਢ ਦਿੰਦਾ।
ਹੈ।
ਤਵਾ ਹੀ ਕੱਢ ਦਿੰਦਾ ਮਿੱਟੀ ਦਾ।
ਉਹ ਪਹਿਲਾਂ ਘਾਹ ਵੱਢਣਾ ਪੈਣਾ ਨਾ ਆੜ ਤੋਂ।
ਘਾਹ ਦਾ ਸਾਰਾ ਜਿਹੜਾ ਜਿੱਥੇ ਵੱਢਿਆ ਪਿਆ ਸਾਰਾ ਕੋਣ ਛੱਡਿਆ।
ਨਹੀਂ, ਉੱਥੇ ਆੜ ਦੇ ਉੱਤੇ ਵਾਹਵਾ ਘਾਹ ਖੜਾ, ਉਹ ਪਹਿਲਾਂ ਦਾਤੀ ਨਾਲ ਵੱਢਣਾ ਪੈਣਾ ਆਪਾਂ ਨੂੰ।
ਅੱਛਾ, ਵੱਢਣਾ ਪੈਣਾ।
ਹਾਂ,
ਫਿਰ ਇੱਥੇ ਬੰਨ੍ਹਦੇ ਸੀ ਮੱਥਾ ਮੁੱਥਾ ਨੂੰ ਜ਼ਿਆਦਾ।
ਬੰਦ ਬੰਦ ਬੰਨੇ ਨੇ ਇੱਥੇ।
ਮੱਥੇ ਰੋਟੀ ਦਾ ਕਰਦੇ ਆ ਕਿ ਸਾਡਾ ਕਈ ਟਰੈਕਟਰ ਤੇ ਲੱਗਿਆ ਨਾ ਉਤੋਂ, ਉਹ ਬੰਨ੍ਹਦੇ ਆ।
ਹੂੰ ਹੂੰ ਬਾਵੇ ਬੰਦ ਹੋ, ਕੋਈ ਨਹੀਂ। ਰੋਟੀ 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 ਖਾ ਲਓ, ਚਾਹ ਚੂਹ ਪੀ ਲਓ।
ਪੱਠੇ ਪਾਓ ਨਾ। ਚਾਹ ਪੀ ਲਈ ਆ ਯਾਰ। ਪਹਿਲਾਂ ਗਲਾ ਜਾਣਾ ਖਾ ਲਿਆ।
ਵਧੀਆ ਫਿਰ ਤਾਂ ਗਲਾਸ ਨਾਲ ਖਾ ਲਈਆਂ ਤਾਂ। ਜੇ ਰਸਗੁੱਲਾ ਖਾਣਾ ਤਾਂ ਇੱਧਰ ਪਿਆ ਸੱਬੇ ਕਰੇ। ਬਈ ਐਂ ਚੰਗੀ ਤਰ੍ਹਾਂ ਪੂਰੀ ਮਿਹਨਤ ਕਰਨੀ ਆਪਾਂ। ਬਣੀ ਜਾਂਦੀ ਨਾ ਵੀਡੀਓ, ਖੜ ਤਾਂ ਨਹੀਂ ਗਈ ਹੈ?
ਨਹੀਂ ਖੜੀ।
ਪੂਰੀ ਬਣਦੀ ਪਈ ਆ।
ਹੂੰ। ਪੈਰਾਂ ਵਾਲੀ ਵੀ ਲੈ ਕੇ ਆਉਦੇ।
ਬਸ ਹੁਣ ਆਪਾਂ ਇਹ ਪਹਿਲਾਂ ਕੇਰਾਂ ਕੜਾਹੀ 'ਚ ਹੀ ਪਾ ਕੇ ਰੱਖ ਲਈਏ ਨਾ,
ਕੜਾਈ ਗਿੱਲੀ ਆ ਏ।
ਕੜਾਹੀ ਸੁਕਾ ਲੈਂਦੇ ਹਾਂ।
ਸੁਕਾ ਮਾੜੀ ਜਿਹੀ।
ਕੱਪੜਾ ਐਨ ਚੱਲ ਲਿਫਾਫਾ।
ਨਹੀਂ ਮਾਰਦੇ ਲਫਾਫਾ।
ਲਓ ਬਈ, ਆਪਣਾ ਬਣ ਗਿਆ, ਐਨ ਵਧੀਆ ਬਣ ਗਈ ਮਿੱਟੀ। ਹੁਣ ਆਪਾਂ ਇਹ ਕਬੂਤਰਾਂ ਨੂੰ ਧਰਾਂ, ਕਬੂਤਰ ਲੈਣਗੇ ਆਪਣੇ 4-5 ਮਹੀਨੇ ਨਜ਼ਾਰੇ।
ਇਹਦੇ 'ਚ ਪਾ ਦਈਏ। ਉਹ ਤੋਂ ਦਾਣੇ ਇੱਧਰ ਡੋਲ੍ਹ ਦਈਏ ਨਾ। ਲਓ ਜੀ, ਆਪਾਂ ਲੱਗੇ ਆਂ ਕਬੂਤਰਾਂ ਨੂੰ ਪਾਉਣ ਮਿੱਟੀ। ਖਿਓ ਬਾਈ, ਚਾਹ ਕੇ ਖਾਣਗੇ ਸਾਰੇ ਕਬੂਤਰ। ਆਹ ਸਮਾਨ ਕੱਢ ਦੇ ਏਕਮ ਸਾਰਾ ਬਾਹਰ, ਸਾਰਾ ਸਮਾਨ ਕੱਢ ਦੇ ਜਿੰਨਾ ਵੀ ਆ। ਬਾਈ ਆਪਾਂ ਪਾਤੀ ਆ ਕਬੂਤਰਾਂ ਨੂੰ ਮਿੱਟੀ, ਬਣ ਗਈ ਆਪਣੀ। ਤੇ ਮਿੱਟੀ ਦਿੱਤੀ ਆਪਾਂ ਪਾ। ਆ ਕੇ ਰਾਹ ਲਿਆ, ਬਾਅਦ ਚ ਆ ਲੈ ਜੀ। ਤੇ ਹੁਣ ਦੇਖਿਓ ਖਾਂਦੇ ਚਾਹ ਕੇ ਸਾਰੇ ਆਉਣਗੇ ਬਾਹਰ ਨੂੰ, ਵੇਖੋ ਬਾਹਰ ਨੂੰ ਆਉਣ ਨੂੰ ਫਿਰਦੇ ਆ, ਰੱਜ ਕੇ ਖਾਣਗੇ। ਆਹ ਵੀ ਲੈ ਜਾਈਏਗਾ ਬਾਹਰ ਪਤੀਲ ਕੜਾਹੀ ਆ। ਤੇ ਕੇਰਾਂ ਸਮਾਨ ਬਾਈ ਚੱਕ ਦਈਏ ਸਾਰਾ, ਤੇ ਸਾਰੇ ਭਰਾ ਜ਼ਰੂਰ ਬਣਾਇਓ ਯਾਰ ਮਿੱਟੀ ਇਹ, ਕਿਉਂਕਿ ਬਹੁਤ ਵਧੀਆ ਮਿੱਟੀ ਆ। ਆ ਲੈ ਆ ਸਾਰਾ। ਲਓ ਬਾਈ, ਹੁਣ ਦੇਖਿਓ ਆਉਂਦੇ ਬਾਹਰ ਖਾਂਦੇ ਆਪਣੇ ਕਬੂਤਰ। ਤੇ ਉਧਰ ਵੀ ਆਪਾਂ ਧਰਨੀ ਆ। ਉਧਰ ਇੱਕ ਮੈਂ ਵੇਖ, ਉਹ ਲਿਆ ਕੌਲਾ ਨਹੀਂ।
ਟਰੇ ਕਿੱਥੇ ਉਹਨਾਂ ਦੀ?
ਉਹਨਾਂ ਦੀ ਟਰੇ ਯਾਰ ਸਿੱਟਤੀ ਸੀ, ਪਤਾ ਨਹੀਂ ਇਹਨੇ ਕਿੱਥੇ। ਉਹ ਥਾਲੀ ਲਿਆ, ਥਾਲੀ, ਥਾਲੀ 'ਚ ਰੱਖ ਦਿੰਦੇ। ਲਿਆ ਥਾਲੀ। ਦੇਖੋ ਬਾਈ, ਹੁਣ ਸਾਰੇ ਕਬੂਤਰ ਆਪਣੇ ਨੂੰ ਖਾਣਗੇ ਬਾਹਰ ਆ ਕੇ। ਤੇ ਉਧਰਲੇ ਕਬੂਤਰਾਂ ਨੂੰ ਦਈਏ ਰੱਖ। ਥਾਲੀ 'ਚ ਹੀ ਰੱਖ ਦਿੰਦੇ ਬਾਈ, ਕਿਉਂਕਿ ਟਰੇ ਜੀ ਤਾਂ ਪਤਾ ਨਹੀਂ ਕਿੱਧਰ ਸਿੱਟਤੀ ਸ਼ੋਰ ਨੇ। ਆ ਇੱਕ ਤਾਂ ਆ ਗਿਆ ਬਾਹਰ। ਆ ਖੋਲ੍ਹੀ ਏਕਮ। ਅੰਦਰ ਹੀ ਬਈ ਦਾਣੇ, ਟਰੇ ਚੱਕੀ ਨਾ, ਫਿਰ ਦਾਣੇ ਦੂਣੇ ਖਿੱਲਰੇ ਤਾਂ ਅੰਦਰ ਫਿਰਦੇ ਖਾਂਦੇ। ਉਹ ਇਹਨਾਂ ਸਾਰੇ ਆ ਕੇ ਖਾਣ ਲੱਗ ਜਾਣਗੇ ਬਾਹਰ। ਆ ਜਾਓ ਪੁੱਤਰੋ, ਖਾ ਲਓ। ਹਜੇ ਤੱਕ ਇਹ ਅੰਦਰ ਹੀ ਖਾਂਦੇ ਫਿਰਦੇ ਦਾਣੇ, ਜੋ ਟਰੇ ਚੱਕੀ ਆ ਨਾ, ਹੌਲੀ ਹੌਲੀ ਬਾਹਰ ਆ ਜਾਣਗੇ ਸਾਰੇ ਤੇ ਬਾਹਰ ਆ ਕੇ ਖਾਣਗੇ, ਵੇਖੀਂ। ਆ ਬਈ ਫਿਰ ਆਉਂਦੇ ਜਾਂਦੇ ਬਾਹਰ। ਬਾਕੀ ਆਪਣੇ ਆ ਵੀ ਤਿੰਨ ਚਾਰ ਚੋਬਰ ਇੱਧਰ ਫਿਰਦੇ ਆ, ਇਹਨਾਂ ਨੂੰ ਵੀ ਪਾਉਣ ਵਾਲੇ ਦਾਣੇ ਛੱਡਦੇ ਆ ਬਾਅਦ ਚ ਜਾਲ 'ਚ ਬਈ। ਇਹ ਲਾਏ ਜੋੜੇ ਆ ਮੌਜਾਂ ਦਾ ਜੋੜਾ, ਇਹ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖੋ ਬਈ, ਮੌਜਾਂ ਦਾ ਜੋੜਾ ਇਹ, ਲੈਂਦੇ ਨਜ਼ਾਰੇ ਤਾਂ। ਉਹ ਆ ਗਏ ਆ ਬਈ ਕਬੂਤਰ ਆਪਣੇ ਸਾਰੇ ਬਾਹਰ। ਫਿਰ ਹੁਣ ਮਿੱਟੀ ਖਾਣਗੇ ਸਾਰੇ ਵਿੱਚ ਵੜ ਕੇ ਰੱਜ ਕੇ, ਇਹਦੇ ਨਾਲ ਹੋ ਜਾਣਗੇ ਵਧੀਆ।
ਵਿੱਚ ਹੀ ਵੜ ਗਿਆ ਇੱਕ।
ਉਹ ਚੁੰਝਾਂ ਚੁੰਝਾਂ ਮਾਰ ਕੇ ਰੱਜ ਕੇ ਖਾਣਗੇ ਨਾ ਹੁਣ। ਇੱਕ ਮਹਿਕਦੀ ਉਹ ਮਸਾਲੇਦਾਰ ਆ। ਉਹ ਦੇਖੋ ਬਾਈ।
ਪਾਸੇ 'ਚ ਪਾ ਲਈਏ ਹੁਣ ਆਪਾਂ।
ਉਹ ਆਪਾਂ ਭਾਂਡੇ ਪਾ ਕੇ ਰੱਖ ਲੈਂਦੇ ਆ। ਸਾਰੇ ਕਬੂਤਰ ਹੁਣ ਆਪਣੇ ਬਈ ਬਾਹਰ ਨਿਕਲਦੇ ਆਉਂਦੇ ਆ। ਤੇ ਵੀਡੀਓ ਕਿਵੇਂ ਲੱਗੀ ਬਈ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਆਉਣ ਵਾਲੀ ਨਵੀਂ ਵੀਡੀਓ ਪਹੁੰਚ ਸਕੇ। ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਵੀਰੇ, ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜਾਏ, ਹਰ ਇੱਕ ਵੀਰ ਦਾ ਫਾਇਦਾ ਹੋ ਜਾਏ। ਤੇ ਇਹਦੇ ਨਾਲ ਹਰ ਇੱਕ ਵੀਰ ਭਰਾ ਦੇ ਕਬੂਤਰ ਵਧੀਆ ਤੰਦਰੁਸਤ ਰਹਿਣ, ਫਿੱਟ ਰਹਿਣ। ਤੇ ਬਸ ਬਈ ਫਿਰ ਹੁਣ ਖਾਣ ਲੱਗ ਜਾਣਗੇ ਸਾਰੇ ਕਬੂਤਰ ਆਪਣੇ, ਲੱਗ ਪਏ ਆ ਮਾਰਨ ਚੁੰਝਾਂ। ਤੇ ਬਈ ਅੱਜ ਦੀ ਵੀਡੀਓ 'ਚ ਇੰਨਾ ਹੀ, ਜਲਦੀ ਮਿਲਦੇ ਆ ਫੇਰ ਇੱਕ ਨਵੀਂ ਵੀਡੀਓ 'ਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਆ ਗਿਆ।
ਚਲੋ ਬਾਈ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਕਿਵੇਂ ਲੱਗੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।